ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਖਬਰ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੋ ਯਾਤਰੀਆਂ ਦੇ ਕੋਲੋਂ ਲੱਖਾਂ ਦੀਆਂ ਨਜਾਇਜ਼ ਤੌਰ ਤੇ ਖਰੀਦੀਆਂ ਗਈਆਂ ਸਿਗਰਟਾਂ ਮਿਲੀਆਂ ਨੇ। ਦੋ ਯਾਤਰੀ ਅ, ਜੋ ਮਲੇਸ਼ੀਆ ਤੋਂ ਅੰਮ੍ਰਿਤਸਰ ਪਹੁੰਚੇ ਨੇ ਤੇ ਉਹਨਾਂ ਦੀ ਜਦੋਂ ਚੈਕਿੰਗ ਕੀਤੀ ਗਈ ਹੈ, ਸ਼ੱਕ ਦੇ ਆਧਾਰ ਤੇ ਉਹਨਾਂ ਨੂੰ ਰੋਕਿਆ ਗਿਆ ਤਾਂ ਉਹਨਾਂ ਦੇ ਬੈਗ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੇ ਕੋਲੋਂ ਚੌਂਹਠ ਹਜ਼ਾਰ ਦੇ ਕਰੀਬ ਜਿਹੜੀਆਂ ਨੇ ਅ, ਸਿਗਰਟਾਂ ਬਰਾਮਦ ਕੀਤੀਆਂ ਗਈਆਂ ਨੇ, ਜਿਨ੍ਹਾਂ ਦਾ ਕੋਈ ਬਿੱਲ ਨਹੀਂ ਹੈ, ਜਿਨ੍ਹਾਂ ਨੂੰ ਨਜਾਇਜ਼ ਤੌਰ ਤੇ ਇੱਥੇ ਤਸਕਰੀ ਦੇ ਆਧਾਰ ਤੇ ਲਿਆਂਦਾ ਗਿਆ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਪੁੱਛਗਿੱਛ ਲਗਾਤਾਰ ਜਾਰੀ ਹੈ। ਤੇ ਜਿਹੜੇ ਦੋਨੋਂ ਯਾਤਰੀ ਨੇ, ਉਹਨਾਂ ਦਾ ਜਿਹੜਾ ਨਾਂ ਹੈ ਇਜ਼ਹਾਰ ਤੇ ਆਲਮ ਦੱਸਿਆ ਜਾ ਰਿਹਾ ਹੈ ਤੇ ਦੋਨਾਂ ਨੂੰ ਅਜੇ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਪੁੱਛਗਿੱਛ ਲਗਾਤਾਰ ਜਾਰੀ ਹੈ ਕਿ ਉਹਨਾਂ ਦੇ ਵੱਲੋਂ ਇਹ ਤਸਕਰੀ ਦਾ ਧੰਦਾ ਕੀਤਾ ਜਾ ਰਿਹਾ ਸੀ ਜਾਂ ਅ, ਕਿਸ ਆਧਾਰ ਦੇ ਉੱਤੇ ਉਹਨਾਂ ਦੇ ਵੱਲੋਂ ਇਹ ਸਿਗਰਟਾਂ ਲਿਆਂਦੀਆਂ ਗਈਆਂ ਸਨ। ਹਾਲਾਂਕਿ ਅ, ਜੇ ਗੱਲ ਕੀਤੀ ਜਾਵੇ ਅੰਤਰਰਾਸ਼ਟਰੀ ਏਅਰਪੋਰਟ ਗੁਰੂ ਰਾਮਦਾਸ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਤੇ ਪਹਿਲਾਂ ਵੀ ਅ, ਕਈ ਯਾਤਰੀਆਂ ਦੇ ਕੋਲੋਂ ਜਿਹੜਾ ਨਜਾਇਜ਼ ਤੌਰ ਤੇ ਲਿਆਂਦਾ ਗਿਆ ਵਿਦੇਸ਼ਾਂ ਤੋਂ ਸੋਨਾ ਤੇ ਹੋਰ ਵੀ ਤਸਕਰੀ ਦਾ ਜਿਹੜਾ ਸਮਾਨ ਹੈ ਉਹ ਬਰਾਮਦ ਕੀਤਾ ਗਿਆ। ਤੇ ਇਹ ਅੱਜ ਜਿਹੜੀ ਫਲਾਈਟ ਹੈ ਇਹ ਮਲੇਸ਼ੀਆ ਤੋਂ ਅੰਮ੍ਰਿਤਸਰ ਪਹੁੰਚੀ ਸੀ, ਜਿਸ ਦੇ ਵਿੱਚ ਦੋ ਯਾਤਰੀ ਅ, ਸਵਾਰ ਸਨ ਤੇ ਜਦੋਂ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦੀ ਤਲਾਸ਼ੀ ਲਈ ਗਈ, ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਦੇ ਕੋਲੋਂ ਚੌਂਹਠ ਹਜ਼ਾਰ ਸਿਗਰਟਾਂ ਬਰਾਮਦ ਕੀਤੀ ਗਈਆਂ ਨੇ, ਜਿਨ੍ਹਾਂ ਦੀ ਕੀਮਤ ਦਸ ਲੱਖ ਅਠਾਸੀ ਹਜ਼ਾਰ ਰੁਪਏ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਦੱਸੀ ਜਾ ਰਹੀ ਹੈ। ਹਾਲਾਂਕਿ ਇਹ ਵੱਡੇ ਖਦਸ਼ੇ ਜਤਾਏ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਇਹ ਕਾਲਾ ਕਾਰੋਬਾਰ ਅ, ਕੀਤਾ ਜਾ ਰਿਹਾ ਸੀ, ਕਿ ਇਹ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਸੀ, ਅ, ਕੋਈ ਉਹਨਾਂ ਦੀ ਇੱਥੇ ਤਸਕਰੀ ਦੀ ਕੋਈ ਵੱਡੀ ਇੱਕ ਟ੍ਰੈਂਡਿੰਗ ਪੁਆਇੰਟ ਹੈ, ਕੋਈ ਵੱਡਾ ਇੱਕ ਨੈਟਵਰਕ ਹੈ ਇੱਥੇ ਅ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਸੀ, ਜਾਂ ਉਹਨਾਂ ਦੇ ਵੱਲੋਂ ਕਿਹਨਾਂ ਲੋਕਾਂ ਦੇ ਲਈ ਇਹ ਕੰਮ ਕੀਤਾ ਜਾ ਰਿਹਾ ਸੀ, ਕਿਹੜੇ ਪੱਬਾਂ ਕਲੱਬਾਂ ਦੇ ਵਿੱਚ ਇਹ ਜਿਹੜੇ ਅ, ਵਿਦੇਸ਼ੀ ਸਿਗਰਟ ਸਨ ਉਹਨਾਂ ਦੇ ਵਿੱਚ ਵੇਚੇ ਜਾਣੇ ਸਨ। ਤੇ ਇਸ ਤੋਂ ਇਲਾਵਾ ਅ, ਸ਼ੱਕ ਇਹ ਵੀ ਜਤਾਇਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਕੋਈ ਹੋਰ ਧੰਦਾ ਵੀ ਕੀਤਾ ਜਾ ਰਿਹਾ ਸੀ। ਹਾਲਾਂਕਿ ਪੁੱਛਗਿੱਛ ਲਗਾਤਾਰ ਜਾਰੀ ਹੈ ਤੇ ਅਗਲੀ ਅ, ਜਿਹੜੀ ਕਾਰਵਾਈ ਹੈ ਉਸ ਦੇ ਲਈ ਉਹਨਾਂ ਨੂੰ ਅ, ਪੁੱਛਗਿੱਛ ਦੇ ਲਈ ਲਿਆਂਦਾ ਗਿਆ ਹੈ। ਜਾਣਕਾਰੀ ਉਦੋਂ ਹੀ ਸਾਹਮਣੇ ਆਵੇਗੀ ਹੋਰ ਵੀ ਜਦੋਂ ਉਹਨਾਂ ਦਾ ਰਿਮਾਂਡ ਹਾਸਲ ਹੋਵੇਗਾ, ਉਹਨਾਂ ਦੇ ਉੱਤੇ ਮਾਮਲਾ ਦਰਜ ਕਰਨ ਤੋਂ ਬਾਅਦ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਉਦੋਂ ਇਹ ਗੱਲਾਂ ਸਾਹਮਣੇ ਆਉਣਗੀਆਂ। ਹਾਲਾਂਕਿ ਅ, ਸ਼ੱਕ ਇਹ ਵੀ ਜਤਾਏ ਜਾ ਰਹੇ ਨੇ ਕਿ ਇਹਨਾਂ ਦੇ ਵੱਲੋਂ ਪਹਿਲਾਂ ਵੀ ਅ, ਇਸ ਸਥਾਨ ਦੇ ਉੱਤੇ ਕੋਈ ਤਸਕਰੀ ਕੀਤੀ ਗਈ ਹੈ, ਪਰ ਅਜੇ ਜਿਹੜੀ ਪੁੱਛਗਿੱਛ ਲਗਾਤਾਰ ਜਾਰੀ ਹੈ। ਜੋ ਵਿਭਾਗ ਹੈ, ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਪੁੱਛਗਿੱਛ ਤੋਂ ਬਾਅਦ ਹੀ ਸਾਫ਼ ਹੋਵੇਗਾ ਕਿ ਉਹਨਾਂ ਦੇ ਵੱਲੋਂ ਇਹ ਕਿਹੜਾ ਕਾਰੋਬਾਰ ਹੈ, ਕਦੋਂ ਤੋਂ ਕੀਤਾ ਜਾ ਰਿਹਾ ਸੀ, ਕਿਹੜੇ ਵਿਦੇਸ਼ਾਂ ਤੋਂ, ਕਿਹੜੇ ਦੇਸ਼ਾਂ ਤੋਂ ਉਹਨਾਂ ਦੇ ਵੱਲੋਂ ਇਹ ਜਿਹੜਾ ਸਮਾਨ ਹੈ ਲਿਆਂਦਾ ਜਾ ਰਿਹਾ ਸੀ ਤੇ ਕਿਹੜੀ ਕਿਹੜੀ ਥਾਵਾਂ ਨੇ ਜਿੱਥੇ ਇਹ ਸਾਰਾ ਸਮਾਨ ਵੇਚਿਆ ਜਾ ਰਿਹਾ ਸੀ।